ਗੁਰਦੁਆਰਾ ਸੰਤ ਖਾਲਸਾ ਵਿਖੇ ਇਕੱਤਰ ਹੋਏ ਗੁਰੂ ਖਾਲਸਾ ਜੀ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਇਧਰ ਲੰਗਰ ਵਾਲੇ ਪਾਸੇ ਬਹੁਤ ਸਾਰੀਆਂ ਸੰਗਤਾਂ ਬਾਹਰ ਖੜੀਆਂ, ਉਹਨਾਂ ਨੂੰ ਬੇਨਤੀ ਆ ਪੰਡਾਲ ਸਜੋ। ਮੇਰੇ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੋਲਣਾ, ਸੋ ਇਸ ਕਰਕੇ ਭਾਈ ਬਾਹਰ ਵੀ ਖੜੇ ਤੇ ਸੁਣਦਾ ਤਾਂ ਤੁਹਾਨੂੰ ਇੱਥੇ ਵੀ ਹੈ, ਪਰ ਪੰਡਾਲ ਦੇ ਵਿੱਚ ਸਜਾਂਗੇ ਤਾਂ ਹੋਰ ਵੀ ਆਨੰਦ ਬਣੂਗਾ। ਸਾਧ ਸੰਗਤ ਜੀ ਸਾਰੇ ਹੀ ਬੁਲਾਰਿਆਂ ਨੇ ਬੜੇ ਵਿਸਥਾਰ ਪੂਰਵਕ ਬਾਬਾ ਜੀ ਦੇ ਜੀਵਨ ਬਾਰੇ ਬੇਨਤੀਆਂ ਕੀਤੀਆਂ। ਬਾਬਾ ਜੀ ਜਦੋਂ ਨਾਭੇ ਜੇਲ੍ਹ ਸੀ ਪੰਜਾਬੀ ਸੂਬੇ ਦੇ ਮੋਰਚੇ ਵੇਲੇ, ਉੱਥੇ ਬਾਬਾ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਸੰਪੂਰਨ ਕਥਾ ਕੀਤੀ। ਤਾਂ ਜੇਲ੍ਹ ਸੁਪਰਡੈਂਟ, ਡਿਪਟੀ ਸੁਪਰਡੈਂਟ ਸਰਦਾਰ ਸੀ ਗੁਰਸਿੱਖ, ਤੇ ਉਹਨੇ ਕਿਹਾ ਕਿ ਬਾਬਾ ਜੀ ਇਹ ਕਥਾ ਮੇਰੇ ਘਰੇ ਕਰ ਦਿਓ ਤੇ ਮੈਂ ਗੱਡੀ ਦਾ ਪ੍ਰਬੰਧ ਕਰਕੇ ਦਊਂਗਾ, ਜਦੋਂ ਤੁਸੀਂ ਜਾਣਾ ਚਾਹੋ ਪਿੰਡ ਚਲੇ ਜਾਇਆ ਕਰੋ। ਸੋ ਮੈਂ ਪਿੰਡ ਦੇ ਹੋਰ ਵੀ ਪਤਵੰਤਿਆਂ ਨੂੰ ਕਹੂੰਗਾ ਕਿ ਇਹ ਕਥਾ ਜ਼ਰੂਰ ਸੁਣਨ। ਬਾਬਾ ਜੀ ਕਹਿੰਦੇ ਭਾਈ ਮੈਂ ਕੋਈ ਸੰਤ ਨਹੀਂ, ਮੈਂ ਤੇ ਇੱਕ ਆਮ ਸਧਾਰਨ ਗ੍ਰਸਤੀ ਬੰਦਾ ਹਾਂ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਜਥੇ ਸਮੇਤ ਪਹੁੰਚੇ ਆ। ਸੋ ਜੋ ਪ੍ਰਧਾਨ ਨੇ ਵਾਰਸ ਪੰਜਾਬ ਦੇ, ਉਹਨਾਂ ਦੇ ਆਉਣ ਤੇ ਸਾਰੀ ਸੰਗਤ ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸੋ ਉਹਨੇ ਬਹੁਤ ਕਿਹਾ ਬਾਬਾ ਜੀ ਸੰਤ ਤੁਸੀਂ ਕਿਹਨੂੰ ਸਮਝਦੇ ਆ? ਕਹਿੰਦੇ ਨਹੀਂ ਭਾਈ ਸੰਤ ਦੀ ਪਦਵੀ ਬਹੁਤ ਉੱਚੀ ਹੁੰਦੀ ਆ, ਮੈਂ ਕੋਈ ਸੰਤ ਨਹੀਂ। ਉਹ ਕਹਿੰਦੇ ਬਾਬਾ ਜੀ ਜਦੋਂ ਮੈਨੂੰ ਸਮਾਂ ਮਿਲਦਾ ਰਿਹਾ, ਦੋਨੇ ਸਮੇਂ ਬਾਬਾ ਜੀ ਸਵੇਰੇ ਵੀ ਸ਼ਾਮ ਨੂੰ ਵੀ ਕਥਾ ਕਰਦੇ ਸੀ। ਕਹਿੰਦੇ ਮੈਂ ਵਿੱਚੋਂ ਵਿੱਚੋਂ ਜਦੋਂ ਸਮਾਂ ਮਿਲਦਾ ਮੈਂ ਕਥਾ ਸੁਣਦਾ ਰਿਹਾ, ਤੇ ਤੁਹਾਡਾ ਇਹੋ ਜਿਹਾ ਜੀਵਨ ਹੈ ਬਾਬਾ ਜੀ, ਤੁਸੀਂ ਜ਼ਰੂਰ ਕਿਰਪਾ ਕਰੋ। ਕਹਿੰਦੇ ਨਹੀਂ ਭਾਈ ਮੈਂ ਇਸ ਤਰ੍ਹਾਂ ਪਿੰਡਾਂ 'ਚ ਕਥਾ ਕਰਨ ਵਾਸਤੇ ਨਹੀਂ ਜਾਣਾ, ਕਿਉਂਕਿ ਮੈਂ ਕੋਈ ਸੰਤ ਨਹੀਂ ਹਾਂ। ਭਾਵ ਜਿਹੜਾ ਤੁਸੀਂ ਜੀਵਨ ਭਾਈ ਬੂਟਾ ਸਿੰਘ ਤੋਂ, ਗੁਰਦੀਪ ਸਿੰਘ ਤੋਂ, ਬਾਕੀ ਸਿੰਘਾਂ ਤੋਂ, ਗਿਆਨੀ ਜੰਗਵੀਰ ਸਿੰਘ ਤੋਂ ਸੁਣਿਆ, ਉਹਦੇ ਵਿੱਚ ਕੋਈ ਅਤਕਥਨੀ ਨਹੀਂ, ਪਰ ਫਿਰ ਵੀ ਆਪਣੇ ਆਪ ਵਿੱਚ ਨਿਮਰਤਾ ਭਾਵ ਰੱਖ ਕੇ ਸੱਚ ਤੇ ਸੁੱਚ ਤੇ ਪਹਿਰਾ ਦੇ ਕੇ ਦਸਾਂ ਨੌਂ ਦੀ ਕਿਰਤ ਕਰਕੇ ਸਾਧ ਸੰਗਤ ਜੀ ਜਿਵੇਂ ਸਿੱਖੀ ਅਸੂਲਾਂ ਦੇ ਵਿੱਚ ਰਹਿ ਕੇ ਬਾਬਾ ਜੀ ਨੇ ਜੀਵਨ ਬਸਰ ਕੀਤਾ ਹੈ, ਇਹ ਇੱਕ ਬਹੁਤ ਵੱਡੀ ਗੱਲ ਹੈ। ਮੋਲਕ ਸਿੰਘ ਦੱਸਦਾ, ਕਹਿੰਦਾ ਇੱਕ ਦਿਨ 498 ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ ਤੇ ਪੰਜ ਪਿਆਰੇ ਲਿਖਾ ਗਏ ਮੈਨੂੰ ਵੀ ਇਹ ਖਬਰ ਦੇ ਦਿਓ। ਆਂਹਦੇ ਮੈਂ 500 ਲਿਖਤਾ ਵੀ ਦੋ ਹੀ ਘੱਟ ਆ, ਚੱਲ ਕੋਈ ਨਹੀਂ। ਆਂਹਦੇ ਮੋਲ ਸਿਆਂ ਤੈਨੂੰ ਕਿੰਨੇ ਸਿੰਘ ਲਿਖਾ ਕੇ ਗਏ? ਉਹ ਕਹਿੰਦਾ ਬਾਬਾ ਜੀ 498 ਆ। ਕਹਿੰਦੇ ਤੂੰ 500 ਕਾਹਤੋਂ ਲਿਖਤਾ? ਕਹਿੰਦਾ ਬਾਬਾ ਜੀ ਦੋ ਹੀ ਘੱਟ ਹੈ। ਕਹਿੰਦੇ ਦੇਖ ਝੂਠ ਤਾਂ ਹੈ ਨਾ। ਕਹਿੰਦੇ ਦਰਿਆ ਵਗਦੇ ਦਰਿਆ, ਤੇ ਦਰਿਆ ਦੇ ਵਿੱਚ ਥੋੜ੍ਹੀ ਜਿਹੀ ਤਰੇੜ ਪੈ ਜੇ ਨਾ, ਬੰਨ੍ਹ ਟੁੱਟ ਜਾਂਦੇ ਆ। ਲੇਸ ਮਾਤਰ ਵੀ ਝੂਠ ਨਹੀਂ ਹੋਣਾ ਚਾਹੀਦਾ ਗੁਰਸਿੱਖ ਦੇ ਮਨ ਵਿੱਚ। ਇੱਥੇ ਸਤ ਸੰਤੋਖ ਦੇ, ਇੱਥੇ ਕਰਨੀ ਦੇ, ਕਮਾਈ ਦੇ ਬੰਨ੍ਹ ਟੁੱਟ ਜਾਣਗੇ ਜੇ ਆਪਾਂ ਝੂਠ ਵਿੱਚ ਸ਼ਾਮਲ ਕਰ ਲਿਆ, ਤੇੜ ਪੈ ਜੂ। ਇਹੋ ਜਿਹਾ ਜੀਵਨ ਹਰ ਪੱਖ ਤੋਂ ਬਿਆਨ ਪੜ੍ਹਨਾ ਸੁਣਨਾ ਕਦੇ ਖੰਡਨ ਨਹੀਂ ਕੀਤਾ। ਇਹ ਨਹੀਂ ਕਿਹਾ ਕਿ ਮੈਨੂੰ ਭੁਲੇਖਾ ਲੱਗ ਗਿਆ, ਇਹਦਾ ਮਤਲਬ ਹੈ, ਨਹੀਂ, ਜੋ ਬਿਆਨ ਦੇਤਾ ਦੇਤਾ। ਸਾਧ ਸੰਗਤ ਜੀ, ਔਰ ਸਾਰਾ ਸਾਰਾ ਪ੍ਰਚਾਰ ਪੰਜਾਂ ਪਿਆਰਿਆਂ ਦਾ ਜੀਵਨ, ਧੰਨ ਗੁਰੂ ਨਾਨਕ ਸਾਹਿਬ ਦਾ ਕਰਨੀ ਨਾਮਾ, ਇਹ ਪ੍ਰਚਾਰ ਸੰਗਤਾਂ ਨੂੰ ਸੁਣਾ ਸੁਣਾ ਕੇ ਅੰਮ੍ਰਿਤ ਦੀਆਂ ਲਹਿਰਾਂ ਤੋਰ ਕੇ ਬਹੁਤ ਵੱਡੀ ਪੰਥ ਦੀ ਸੇਵਾ ਕਰ ਗਏ। ਅੱਜ ਇਹੀ ਕਾਰਨ ਹੈ ਕਿਉਂਕਿ ਜਿਹੜੇ ਕਈ ਸਾਡੇ ਵਿੱਚ ਵੀ ਸੀ, ਬਾਬਾ ਜੀ ਹੁਣ ਬਜ਼ੁਰਗ ਹੋ ਗਏ, ਬਾਬਾ ਜੀ ਨੂੰ ਘਰੇ ਬਹਿ ਜਾਣਾ ਚਾਹੀਦਾ, ਤੇ ਅੱਜ 29 ਸਾਲ ਹੋ ਗਏ ਬਾਬਾ ਜੀ ਨੂੰ ਸਵਰਗਵਾਸ ਹੋਇਆਂ, ਤੇ ਅਸੀਂ ਸਾਰੇ ਜਵਾਨ ਸੀ ਉਦੋਂ 40-42 ਸਾਲ ਦੇ, ਸਾਥੋਂ ਕੁਝ ਹੋਇਆ ਤੇ ਹੈ ਨਹੀਂ। ਜਿਹੜੇ ਸਲਾਹਾਂ ਦਿੰਦੇ ਸੀ ਨਾ, ਉਹ ਤਾਂ ਇੱਥੇ ਹੀ ਸੀ। ਇਹ ਭਾਈ ਕੱਲੀ ਭੱਜ ਨੱਠ ਜਾਂ ਕੱਲੀ ਆਪਦਾ ਉਦਮ ਨਹੀਂ ਕੁਝ ਕਰਦਾ, ਸੱਚ ਸੁੱਚ ਦੀ ਕਮਾਈ, ਨਿਤ ਨੇਮ ਦਾ ਪਹਿਰਾ, ਪੰਜਾਂ ਕਕਾਰਾਂ ਦੀ ਰਹਿਤ, ਇਹ ਵੱਡੀਆਂ ਗੱਲਾਂ ਹੈ। ਤੇ ਫਿਰ ਇੱਕ ਵਾਰੀ ਭਾਈ ਚਰਨਜੀਤ ਸਿੰਘ ਘੰਟਿਆਂ ਬੱਧੀ ਬਾਬਾ ਜੀ ਨੂੰ ਸੁਣਾਉਂਦਾ ਰਿਹਾ, ਬਾਬਾ ਜੀ ਮੈਂ ਇੰਨੀ ਸੰਥਿਆ ਕੀਤੀ ਹੈ, ਤੂੰ ਕੀਤੀ, ਇੰਨਾ ਮੈਂ ਨਿਤਨੇਮ ਕਰਦਾ, ਵਿਸ਼ੇਸ਼ ਨਿਤਨੇਮ ਵੀ ਕਰ ਲੈਣਾ। ਘੰਟੇ ਕੁ ਬਾਅਦ ਬਾਬਾ ਜੀਆਂ ਦੇ ਭਾਈ ਭਾਣਾ ਮੰਨਣਾ ਵੀ ਸਿੱਖੀ ਹੁੰਦੀ ਆ। ਇੱਕੋ ਹੀ ਵਚਨ ਕਿਹਾ, ਕਹਿੰਦੇ ਭਾਣਾ ਮੰਨਣਾ ਵੀ ਸਿੱਖੀ ਹੁੰਦੀ ਆ। ਤੇ ਫੇਰ ਜਿੰਨੇ ਕਸ਼ਟ ਆਏ ਚਰਨਜੀਤ ਸਿੰਘ ਤੇ, ਤੇ ਬਾਬਾ ਜੀ ਦਾ ਇੱਕ ਬਚਨ ਬਸ ਚੇਤੇ ਰੱਖਿਆ, ਕਹਿੰਦਾ ਸੀ ਵੀ ਬਾਬਾ ਜੀ ਕਹਿੰਦੇ ਸੀ ਕੋਈ ਨਹੀਂ, ਇਹ ਭਾਣੇ 'ਚ ਹੀ ਆ, ਭਾਣਾ ਮੰਨਣਾ ਵੀ ਸਿੱਖੀ ਆ। ਸੋ ਇਹ ਵੱਡੀਆਂ ਗੱਲਾਂ ਸੀ। ਸਾਧ ਸੰਗਤ, ਮੈਂ ਇੱਕ ਬੇਨਤੀ ਕਰਨਾ ਚਾਹਣਾ ਸਾਧ ਸੰਗਤ ਜੀ, ਅੱਜ ਬਹੁਤ ਖਲਾਅ ਪਿਆ ਹੋਇਆ। ਮੇਰੀ ਗੱਲਬਾਤ ਤੇ ਸਾਰਿਆਂ ਨਾਲ ਹੁੰਦੀ ਰਹਿੰਦੀ ਆ, ਕਾਫੀ ਖਲਾਅ ਪਿਆ ਹੋਇਆ ਹੈ। ਆਪੋ ਆਪਣੇ ਧੜੇ ਆ, ਆਪੋ ਆਪਣੀਆਂ ਜਥੇਬੰਦੀਆਂ ਦੇ ਵਰਕਰ ਹੈ, ਆਪੋ ਆਪਣੇ ਪ੍ਰੋਗਰਾਮ ਹੈ, ਹੈਗੇ ਪੰਥਕ ਹੈ। ਆ ਬੂਟਾ ਸਿੰਘ ਹੋਣੀ, ਗੁਰਦੀਪ ਸਿੰਘ ਹੋਣੀ, ਸਾਰੇ ਕਹਿ ਗਏ ਨਾ। ਪਰ ਇਹ ਗੱਲਬਾਤ ਆਪਾਂ ਨੂੰ ਧਿਆਨ ਦੇਣਾ ਚਾਹੀਦਾ। shiromani akali dal ਸੀ, ਉਹਦੇ ਵਿੱਚੋਂ ਬਹੁਤ ਸਾਰੇ ਬੰਦੇ ਕਮੀਆਂ ਕਰਕੇ ਅਕਾਲੀ ਦਲ ਛੱਡ ਕੇ ਅਲੱਗ ਹੋ ਗਏ, ਜਾਂ ਵੱਖਰੇ ਅਕਾਲੀ ਦਲ ਬਣਾ ਲਏ ਜਾਂ ਘਰ ਬਹਿ ਗਏ। ਤੇ ਜਿਹੜੇ ਅਕਾਲੀ ਦਲ ਦੇ ਵਾਰਸ ਰਹੇ, ਉਹ ਵੀ ਕਹਿੰਦੇ ਰਹੇ ਵੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਇਹ ਕਿਸੇ ਦੇ ਪਿਤਾ ਪੁਰਖੀ ਪਾਰਟੀ ਨਹੀਂ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾ, ਕੁਝ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾਸ ਦੇ ਘਰ ਆਇਆ ਸੀ। ਮੈਂ ਉਹਨੂੰ ਵੀ, ਮੈਂ ਜਨਤਕ ਤਾਂ ਗੱਲਾਂ ਕਰਦਾ ਵੀ ਉਹਨੂੰ ਕਹੀਆਂ ਪਹਿਲਾਂ। ਮੈਂ ਕਿਹਾ ਭਾਈ ਤੂੰ ਹੈ ਅਕਾਲੀ ਦਲ ਦਾ ਪ੍ਰਧਾਨ, ਇਹ ਪਾਰਟੀ ਤੇਰੀ ਆ, ਪਿਤਾ ਪੁਰਖੀ ਹੈ। ਇਹ ਨਹੀਂ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਤੈਨੂੰ ਇਹ ਪ੍ਰਧਾਨਗੀ ਮਿਲ ਗਈ ਤੇ ਪਿਤਾ ਪੁਰਖੀ ਬਣ ਗਈ। ਕਹਿੰਦਾ ਮੈਂ ਤਾਂ 20 ਵਾਰੀ ਕਿਹਾ ਵੀ ਇਹ ਪਾਰਟੀ ਕਿਸੇ ਦੀ ਪਿਤਾ ਪੁਰਖੀ ਨਹੀਂ। ਮੈਂ ਕਿਹਾ ਫਿਰ ਜੋ ਨੁਕਸਾਨ ਹੋ ਰਿਹਾ ਤਾਂ ਜ਼ਿੰਮੇਵਾਰ ਕੌਣ ਹੈ? ਇੱਥੇ ਭਈਏ ਰਾਜ ਕਰਨਗੇ ਜੇ ਆਪਾਂ ਆਈਂ ਚਲੇ ਗਏ? ਸਰਦਾਰਾਂ ਦਾ ਛਿੱਕਾ ਸੀ ਦੁਨੀਆ ਦੇ ਉੱਪਰ, ਪਰ ਜ਼ਿੰਮੇਵਾਰ ਕੌਣ ਹੈ? ਮੈਂ ਕਿਹਾ ਸੁਖਬੀਰ ਸਿੰਘ, ਗਲਤੀਆਂ ਹੋਈਆਂ ਨਹੀਂ, ਉਹਦਾ ਮੈਂ ਕੀ ਕਰੂੰਗਾ? ਉਹਦੇ ਵਿੱਚੋਂ ਮੈਂ ਤੈਨੂੰ ਕੱਢ ਲੂੰ? ਮੈਂ ਨਹੀਂ ਕੱਢ ਸਕਦਾ। ਹਾਂ, ਇੱਕ ਸਿਧਾਂਤ ਛੇਵੇਂ ਪਾਤਸ਼ਾਹ ਨੇ ਬਣਾਇਆ ਹੈ, ਜੇ ਨਿੱਜੀ ਤੌਰ ਤੇ ਗਲਤੀ ਹੋਈ ਹੈ ਤੇ ਆਪਾਂ ਨਿੱਜੀ ਤੌਰ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਆਪਣੀ ਗਲਤੀ ਬਖਸ਼ਾ ਸਕਦੇ ਹਾਂ। ਜੇ ਪੰਥਕ ਤੌਰ ਤੇ ਗਲਤੀ ਹੋਈ ਹੈ ਤੇ ਫਿਰ ਅਕਾਲ ਤਖਤ ਸਾਹਿਬ ਤੇ ਹੀ ਜਾਣਾ ਪਏਗਾ, ਉਹ ਹੀ ਬਖਸ਼ ਸਕਦਾ ਹੈ। ਸਰਕਾਰ ਤੁਹਾਡੀ, ਗ੍ਰਹਿ ਮੰਤਰੀ ਤੁਸੀਂ, ਪੰਜਾਬ ਦੇ ਨੌਜਵਾਨ ਕੋਟਕਪੂਰੇ 'ਚ ਮਰ ਗਏ, ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਮੈਂ ਕਿਹਾ ਇੱਕ ਗੱਲ ਕਹਿ ਕੇ ਖਹਿੜਾ ਨਹੀਂ ਛੁੱਟਣਾ ਵੀ ਅਸੀਂ ਨਹੀਂ ਕਰਾਇਆ। ਮੈਂ ਤੁਹਾਡੀ ਜ਼ਿੰਮੇਵਾਰੀ ਤੁਹਾਡੀ ਸਰਕਾਰ ਹੈ, ਤੁਹਾਡਾ ਪ੍ਰਸ਼ਾਸਨ ਹੈ। ਜਿਹੜੇ ਬੰਦੇ FIR ਦਰਜ ਕਰਵਾਉਣ ਗਏ ਉਹ ਤਾਂ ਚੱਕ ਕੇ ਜੇਲ੍ਹ 'ਚ ਧੱਕਤੇ। ਗੁਰਦੀਪ ਸਿੰਘ ਦੇ ਨਾਲ 6 ਜਾਣੇ ਹੋਰ ਐਪਲੀਕੇਸ਼ਨ ਦੇਣ ਗਏ SSP ਨੂੰ, ਚੱਕ ਕੇ ਸੀਏ ਸਟਾਫ 'ਚ ਲੈ ਗਏ। ਜਿਨ੍ਹਾਂ ਦੇ ਖਿਲਾਫ ਇੱਕ ਸ਼ਿਕਾਇਤ ਕਰਨ ਗਏ ਸੀ ਉਹੀ ਬੰਦੇ ਦੋਸ਼ੀ ਨਿਕਲੇ ਬਾਅਦ 'ਚ।
ਮੈਂ ਕਿਹਾ ਇਹ ਗੱਲਾਂ ਬਹੁਤ ਵੱਡੀਆਂ ਐ, ਚਤਰਾਈ ਨਾਲ, ਚਲਾਕੀ ਨਾਲ, ਦੌਲਤ ਦੀ ਸ਼ਕਤੀ ਨਾਲ ਇਹ ਢਕੀਆਂ ਨਹੀਂ ਜਾਣੀਆਂ। ਨਿਰਛਿਤ ਹੋ ਕੇ, ਵਲ ਛਲ ਕੱਢ ਕੇ, ਇਹ ਨਹੀਂ ਕਿ ਆਪੇ ਹੀ ਜਾ ਕੇ ਜੋੜੇ ਸਾਫ਼ ਕਰਿਓ, ਕਹੋ ਸਾਨੂੰ ਸੇਵਾ ਲੱਗੀ, ਨਹੀਂ। ਇੱਕ ਮਰਜ਼ਾਦਾ ਹੈ ਪੰਥ ਦੀ, ਅਕਾਲ ਤਖਤ ਸਾਹਿਬ ਦੇ ਪੇਸ਼ ਹੋਵੋ, ਅਕਾਲ ਤਖਤ ਸਾਹਿਬ ਨੂੰ ਯਾਦ ਰਹਿਣ ਦਿਓ, ਜੋ ਸੇਵਾ ਲਾਉਂਦਾ ਲਾਉਣ ਦਿਓ, ਤੇਰਾ ਘਟਣਾ ਕੁਝ ਨਹੀਂ, ਇੱਥੇ ਘਟਿਆ ਨਹੀਂ ਕਿਸੇ ਦਾ। ਮਹਾਰਾਜਾ ਰਣਜੀਤ ਸਿੰਘ ਗਲਤੀ ਕੀਤੀ ਨਾ, ਤੇ ਅਕਾਲੀ ਫੂਲਾ ਸਿੰਘ ਨੇ ਕਹਿ ਦਿੱਤਾ ਚੋਬਦਾਰਾਂ ਨੂੰ, ਕੱਲ ਨੂੰ ਰਣਜੀਤ ਸਿੰਘ ਨੂੰ ਫਤਿਹ ਨਾ ਬੁਲਾਇਓ, ਸਲਾਮੀ ਨਾ ਦਿਓ। ਤੇ ਜਦੋਂ ਰਣਜੀਤ ਸਿੰਘ ਕਿਲੇ ਵਿੱਚ ਦੀ ਗੁਜ਼ਰਨ ਲੱਗਾ, ਜਥੇਦਾਰਾਂ ਨੇ ਸਿਰ ਹੀ ਨਾ ਤਾਂਹ ਚੁੱਕੇ, ਚੋਬਦਾਰ ਖੜੇ ਰਹੇ। ਪਰ ਪਲ ਦੇ ਵਿੱਚ ਰਣਜੀਤ ਸਿੰਘ ਸਮਝ ਗਿਆ ਕਿ ਮੇਰੇ ਨਾਲ ਕੀ ਵਾਪਰਨ ਵਾਲੀ ਆ। ਸਾਧ ਸੰਗਤ ਆਪਣੇ ਅਹਿਲਕਾਰ ਭੇਜ ਕੇ ਜਥੇਦਾਰ ਸਾਹਿਬ ਦੇ ਸਨਮੁਖ ਹੋਣ ਦੀ ਬੇਨਤੀ ਕੀਤੀ। ਅਕਾਲੀ ਫੂਲਾ ਸਿੰਘ ਨੇ ਸੱਦਿਆ, ਨੰਗੇ ਪੈਰੀਂ ਗਿਆ, ਕਿਹਾ ਤੇਰੇ ਕੋੜੇ ਵੱਜਣਗੇ। ਕਹਿੰਦਾ ਵੱਜਣੇ ਚਾਹੀਦੇ ਆ, ਇਸ ਸਰੀਰ ਨੇ ਪੰਥ ਦਾ ਨੁਕਸਾਨ ਕਰ ਦੇਣਾ ਸੀ, ਇਹਦੇ ਵਿੱਚੋਂ ਖਾਲਸਾ ਜੀ ਖੋਟ ਕੱਢੋ। ਤੇ ਫਿਰ ਬਖਸ਼ਿਆ ਪੰਥ ਨੇ, ਬਾਦਸ਼ਾਹੀ ਤਾਂ ਨਹੀਂ ਗਈ ਕਿਤੇ। ਇਸ ਵਾਸਤੇ ਅਸੀਂ ਕੀ ਸੋਚਿਆ ਹੈ ਵੀ ਇੱਕ ਧੜਾ ਮਾਰਾ, ਬੰਦੇ ਮਾੜੇ ਆ, ਪਾਰਟੀ ਛੱਡ ਕੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਹੋ ਹੀ ਗਏ। ਤੇ ਉਹ ਬੰਦੇ ਅੱਜ ਵੀ ਉਹਨਾਂ ਦੀ ਪਾਰਟੀ ਨਹੀਂ, ਬਹੁਤ ਸਾਰੇ ਬੰਦਿਆਂ ਨੇ ਕਹਿਤਾ ਵੀ ਗਲਤੀਆਂ ਤੇ ਹੋਈਆਂ, ਆਏ ਵਾਲੀ ਵਰਗੇ ਹੋਰ ਬੰਦੇ, ਵਡਾਲੇ ਵਰਗੇ ਬੰਦੇ ਸੀਗੇ, ਉਹਨਾਂ ਨੂੰ ਵੀ ਅੱਖਾਂ ਵਿਖਾਈਆਂ। ਮੈਂ ਬੜੀਆਂ ਖੁੱਲ੍ਹ ਕੇ 1.5 ਘੰਟਾ ਮੇਰੇ ਨਾਲ ਚਰਨਜੀਤ ਸਿੰਘ ਸੀ, ਬਾਬਾ ਸਵਰਨਜੀਤ ਸਿੰਘ ਵੀ ਸੀ, 1.5 ਘੰਟਾ ਇਹ ਗੱਲਾਂ ਕੀਤੀਆਂ ਵੀ ਜੇ ਤੂੰ ਚਾਹਣਾ ਹੈ ਹੋ ਸਕਦਾ ਤੇਰੇ ਕੋਲੇ ਕਮਾਂਡ ਰਵੇ ਤੇ ਹੋ ਸਕਦਾ ਜਥੇਦਾਰ ਅਕਾਲ ਤਖਤ ਕਿਸੇ ਨੂੰ ਹੋਰ ਦੇ ਦੇਵੇ। ਜੇ ਤੂੰ ਕਹਿੰਦਾ ਵੀ ਇਹ ਜੱਦੀ ਪੁਸ਼ਤੀ ਸਾਡਾ ਹੱਕ ਨਹੀਂ, ਤੇ ਫਿਰ ਹੱਕ ਕਿਉਂ ਜਤਾਉਂਦੇ ਹੋ? ਆਪਾਂ ਇਕੱਠੇ ਹੋਣਾ ਤੇ ਰਸਤਾ ਇਹ ਆ। ਤੇ ਉਹਦਾ ਰੰਗ ਬਦਲ ਗਿਆ ਸੀ ਵੀ ਇਹ ਮੈਨੂੰ ਅਕਾਲ ਤਖਤ ਤੇ ਪੇਸ਼ ਹੋਣਾ। ਮੈਂ ਅਗਲੀ ਗੱਲ ਵੀ ਕਹੀ, ਮੈਂ ਕਿਹਾ ਜੇ ਆਈਂ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਹੱਥਾਂ ਵਿੱਚ ਸੇਵਾ ਚਲੀ ਗਈ ਤੇ ਫਿਰ ਉਹਨਾਂ ਦਾ ਜਿਹੜਾ ਨਿਯੁਕਤ ਕੀਤਾ ਜਥੇਦਾਰ ਹੋਊਗਾ, ਬਾ ਹੁਕਮ ਤੈਨੂੰ ਅਕਾਲ ਤਖਤ ਤੇ ਸੱਦੂਗਾ, ਤੇ ਜੇ ਤੂੰ ਨਾ ਪੇਸ਼ ਹੋਇਆ ਤੇ ਖਿੱਚ ਕੇ ਵੀ ਲਿਆਊਗਾ।
ਬੋਲੇ ਸੋ ਨਿਹਾਲ।
ਕਹਿੰਦਾ ਮੈਂ ਮੁਨਕਰ ਨਹੀਂ। ਮੈਂ ਕਿਹਾ ਮੁਨਕਰ ਨਹੀਂ ਤੇ ਪੇਸ਼ ਹੋਵੋ, ਕਿਉਂ ਦੁਬਿਧਾ ਪਾਈ ਹੈ ਪੰਥ ਦੇ ਵਿੱਚ? ਸਾਧ ਸੱਜੀ ਖਟਿਆਈ ਇੱਥੇ ਪਈ ਆ। ਮੈਂ ਅੱਜ ਦੇ ਸੰਦਰਭ ਵਿੱਚ ਆਉਣਾ ਚਾਹਣਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪਿਛਲੇ 3 ਕੁ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਸਰਗਰਮ ਹੈ। ਗੁਰੂ ਸਾਹਿਬ ਦੀ ਕਿਰਪਾ ਹੈ, ਸਿੱਖ ਕੌਮ ਦਾ ਰੁਝਾਨ ਇੱਧਰ ਨੂੰ ਹੈ, ਨੌਜਵਾਨਾਂ ਦਾ ਖਾਸ ਕਰਕੇ ਹੈ। ਮੈਂ ਉਸ ਦਿਨ ਵੀ ਰੋਡੇ ਪਿੰਡ ਜਦੋਂ ਇਹਨਾਂ ਨੇ ਸੇਵਾ ਸੰਭਾਲੀ ਸੀ, ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਅੱਜ ਫਿਰ ਕਰਨੀ ਚਾਹੁੰਦਾ ਕਿ ਕੋਈ ਅਥਕਥਨੀ ਨਹੀਂ ਕਿ ਸਿੱਖ ਕੌਮ ਗੁਲਾਮੀ ਦੇ ਦੌਰ ਚੋਂ ਗੁਜ਼ਰ ਰਹੀ ਹੈ, ਬਲਕਿ ਦੂਹਰੀ ਦੂਹਰੀ ਗੁਲਾਮੀ ਹੈ। ਜਦੋਂ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲੀ ਸੀ, ਮੈਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਸਿੱਖਾਂ ਨੂੰ ਪੂਰਨ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ ਹੈ, ਪਰ ਗੱਲ ਬਣੀ ਨਹੀਂ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਸੀਂ ਪੰਜਾਬ ਵਿੱਚ ਵਿਚਰਦੇ ਹੋ, ਜ਼ਰੂਰ ਸਲਾਹਾਂ ਕਰਦੇ ਹੋਵੋਗੇ, ਸੋਚਦੇ ਹੋਵੋਗੇ, ਪਰ ਪਹਿਲਾਂ ਕਿਲੇ ਫਤਿਹ ਕਰਨੇ ਪੈਣੇ ਆ ਜੇ ਆਪਾਂ ਕੌਮ ਦੀ ਆਜ਼ਾਦੀ ਲੈਣੀ ਹੈ ਨਾ। ਇਹ ਮੇਰਾ ਨਿੱਜੀ ਸੁਝਾਅ ਹੈ। ਪਹਿਲਾਂ ਕੌਮ ਦੇ ਕਿਲੇ ਹੈ, ਪਹਿਲਾਂ ਜਥੇਦਾਰ ਅਕਾਲ ਤਖਤ ਸਾਹਿਬ ਆਜ਼ਾਦ ਕਰਾਓ, shiromani committee ਆਜ਼ਾਦ ਕਰਾਓ, shiromani committee ਦਾ ਪ੍ਰਧਾਨ ਆਜ਼ਾਦ ਕਰਾਓ, ਤੇ ਫਿਰ ਅਗਲੀ ਆਜ਼ਾਦੀ ਵੱਲ ਵਧਿਆ ਜਾ ਸਕਦਾ ਹੈ, ਕਿਉਂਕਿ ਬਹੁਤ ਉਲਝਣਾਂ ਦੇ ਵਿੱਚ ਫਸੇ ਹੋਏ ਆ ਅਸੀਂ। ਇਸ ਕਰਕੇ ਤੁਹਾਡਾ ਉਦਮ ਬੜਾ ਸ਼ਲਾਘਾਯੋਗ ਹੈ, ਪਰ ਇਸ ਨੂੰ ਹੋਰ ਨਿਤਾਰਨ ਦੀ ਲੋੜ ਹੈ। ਸਤਿਗੁਰੂ ਰਹਿਮਤ ਕਰੇ, ਕਿਰਪਾ ਕਰੇ। ਮੈਂ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਆਗੂਆਂ ਵੱਲੋਂ, ਇੱਥੇ ਬਾਬਾ ਬਲੀਆ ਸਾਹਿਬ, ਹੋਰ ਬਾਬਾ ਚਰਨਜੀਤ ਸਿੰਘ ਜੀ, ਇਹ ਭਾਈ ਲਖਵਿੰਦਰ ਸਿੰਘ, ਕਿਰਪਾ ਸਿੰਘ ਸਾਰੇ ਆਏ ਆ ਔਰ ਸਾਰੇ ਵਧੀਆ ਬੁਲਾਰੇ ਆ, ਬੋਲ ਸਕਦੇ ਆ, ਪਰ ਮੈਂ ਸਾਰਿਆਂ ਵੱਲੋਂ ਹੀ ਸਟੇਜ ਦੇ ਉੱਪਰੋਂ ਸਭ ਦੀ ਹੋਈ ਮੈਂ ਇੱਥੇ ਹਾਜ਼ਰੀ ਲਵਾਉਣਾ ਤੇ ਖਾਸ ਕਰਕੇ ਜਿਹੜੇ ਕੈਨੇਡਾ ਟੋਰਾਂਟੋ ਤੋਂ ਭਾਈ ਪਰਮਜੀਤ ਸਿੰਘ ਹੁਣੀ ਆਏ ਆ, ਇਹਨਾਂ ਨੇ ਖਾਲਸਾ ਸੇਵਾ ਚੈਰਿਟੀ ਬਣਾਈ ਹੈ, ਜਿਹੜੀ ਸਮੇਂ-ਸਮੇਂ ਸਾਧ ਸੰਗਤ ਜੀ ਬਹੁਤ ਵੱਡਮੁੱਲੀ ਸੇਵਾ ਕਰਦੀ ਹੈ। ਜਿਨ੍ਹਾਂ ਪਰਿਵਾਰਾਂ ਦਾ ਹੱਦੋਂ ਵੱਧ ਨੁਕਸਾਨ ਹੋ ਗਿਆ ਪੁਲਿਸ ਨੇ ਕੀਤਾ, ਉਹਨਾਂ ਪਰਿਵਾਰਾਂ ਦੀ ਅਗਲ ਢਾਰਸ ਬਣੇ ਆ। ਜਿੱਥੋਂ ਤੱਕ ਇਹਨਾਂ ਦੀ ਸਮਰੱਥਾ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿੱਥੋਂ ਤੱਕ ਇਹਨਾਂ ਦੀ ਸਮਰੱਥਾ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ 25 ਸਿੰਘ ਹੈ, ਪਰ ਉਹ ਬਹੁਤ ਸਿਰੜੀ ਸੁਭਾਅ ਦੇ ਨਾਲ, ਦਲੇਰੀ ਨਾਲ ਡਟੇ ਹੋਏ ਆ, ਸੇਵਾ ਕਰਦੇ ਆ। ਮੈਂ ਉਹਨਾਂ ਸਾਰੇ ਹੀ ਗੁਰਮੁਖ ਪਿਆਰਿਆਂ ਦਾ, ਜਿਹੜੇ ਉਹ ਟੋਰਾਂਟੋ ਦੇ ਖਾਲਸਾ ਸੇਵਾ ਚੈਰਿਟੀ ਦੇ ਮੈਂਬਰ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਪੰਥਕ ਦਲ ਦੀਆਂ ਬ੍ਰਾਂਚਾਂ ਹੈ, ਇਟਲੀ ਹੈ, ਫਰਾਂਸ ਹੈ, ਯੂਕੇ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇੱਥੇ ਯੂਕੇ ਤੋਂ ਭਾਈ ਕਵਿੰਦਰ ਸਿੰਘ ਹੁਣੀ ਹੋਰ ਸਾਰੇ ਆਏ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸੋ ਦਾਸ ਦੀਆਂ ਇੰਨੀਆਂ ਹੀ ਬੇਨਤੀਆਂ ਹੈ। ਸਾਧ ਸੰਗਤ ਜੀ, ਆਪਾਂ ਮਿਲ ਬੈਠ ਕੇ, ਮੇਰੇ ਮਨ ਵਿੱਚ ਵੀ ਹੈ, ਇਹ ਨਹੀਂ ਕਿ ਇਕੱਲਾ ਬੂਟਾ ਸੋ ਕਹਿ ਜਾਂਦਾ ਤੇ ਅਸੀਂ ਚੁੱਪ ਕਰ ਜਾਂਦੇ ਹਾਂ, ਗੁਰਦੀਪ ਸਿੰਘ ਕਹਿ ਜਾਂਦਾ, ਰਾਜਦੇਵ ਸਿੰਘ ਕਹਿ ਜਾਂਦਾ, ਨਹੀਂ, ਅਸੀਂ ਯਤਨਸ਼ੀਲ ਹਾਂ।
ਪਰ ਜਦੋਂ ਸਤਿਗੁਰੂ ਨੇ ਸਮਾਂ ਬਣਾਉਣਾ ਹੈ, ਸਾਧ ਸੰਗਤ ਜੀ, ਉਸੇ ਵੇਲੇ ਹੀ ਬਣਨਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਨਿਤਨੇਮ ਦੇ ਨਾਲ ਅਰਦਾਸ ਕਰਿਆ ਕਰੋ ਪੰਥ ਦੀ ਚੜ੍ਹਦੀ ਕਲਾ ਦੀ। ਵੈਸੇ ਆਪਾਂ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਕਰਿਆ ਕਰੋ। ਸਤਿਗੁਰੂ ਜੀ ਰਹਿਮਤ ਕਰਨਗੇ, ਕਿਰਪਾ ਕਰਨਗੇ। ਦਾਸ ਦੀਆਂ ਇੰਨੀਆਂ ਹੀ ਬੇਨਤੀਆਂ ਭਾਈ ਪ੍ਰਵਾਨ ਕਰਨੀਆਂ। ਦਾਸ ਦੇ ਬੋਲਣ ਤੋਂ ਬਾਅਦ ਇੱਕ ਬੀਬੀ ਉਹਨੇ ਜਾਣਾ ਹੈ, ਉਹਦਾ ਪਿਤਾ ਭਾਈ ਵਰਿੰਦਰ ਸਿੰਘ ਕੋਈ 14 ਕੁ ਸਾਲ ਤੋਂ ਜੇਲ੍ਹ 'ਚ ਹੈ। ਮੈਂ ਭਾਈ ਪਰਮਜੀਤ ਸਿੰਘ ਨੂੰ ਬੇਨਤੀ ਕਰੂੰ, ਜਿਹੜੇ ਟੋਰਾਂਟੋ ਤੋਂ ਆਏ ਹੈ, ਉਹ ਚੈਰਿਟੀ ਵੱਲੋਂ, ਖਾਲਸਾ ਚੈਰਿਟੀ ਵੱਲੋਂ ਉਹਨਾਂ ਦਾ ਸਨਮਾਨ ਤੇ 5100 ਰੁਪਈਆ ਉਹਨਾਂ ਨੂੰ ਦੇ ਕੇ ਸਨਮਾਨ ਕਰਨਗੇ। ਬੇਟੀ ਸੁਖ ਅੰਮ੍ਰਿਤ ਕੌਰ ਨੂੰ ਬੇਨਤੀ ਹੈ ਕਿ ਉਹ ਸਨਮਾਨ ਚਿੰਨ੍ਹ ਲੈ ਲੈਣ। ਦਾਸ ਤੋਂ ਬੋਲਦਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰੋ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।